ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪੋ ਵਾਲੀ। ਇਸ ਟਾਈਮ ਆਪਾਂ ਖੜੇ ਆ IT ਚੌਂਕ ਬਠਿੰਡਾ, ਜਿਹੜਾ ਡੱਬਵਾਲੀ ਰੋਡ ਤੇ ਆਪਣਾ ਪੁਲ ਆ, ਉਹਦੇ ਹੇਠਾਂ ਖੜੇ ਆ। ਜਗਜੀਤ ਗਰੁੱਪ ਦੇ ਨਾਲ ਹੈ ਤੇ ਬਾਈ ਸੋਲਰਾਂ ਦੀ ਦੁਕਾਨ ਹੈ, ਦਲੇਰ ਸੋਲਰ ਏਜੰਸੀ ਹੈ ਤੇ ਬਹੁਤ ਹੀ ਵਧੀਆ ਸਸਤੇ ਰੇਟ ਦੇ ਵਿੱਚ ਇਹ ਸੋਲਰ ਲਾਉਂਦੇ ਆ। ਮੰਨ ਲਾ ਘਰਾਂ ਤੇ ਹੋ ਗਿਆ, ਜਿਵੇਂ ਸਕੂਲਾਂ ਤੇ, ਤੇ ਹੋਰ ਹਸਪਤਾਲਾਂ ਤੇ, ਕਿਸੇ ਨੇ ਵੀ ਲਵਾਉਣਾ, ਬੜੇ ਸਸਤੇ ਲਵਾਉਂਦੇ ਆ। ਮੋਟਰਾਂ ਵੀ ਲਾਉਂਦੇ ਆ ਇਹ ਪਾਣੀ ਵਾਲੀਆਂ, ਉਹਨਾਂ ਤੇ ਵੀ ਸੋਲਰ ਲਾਉਂਦੇ ਆ। ਬਾਈ ਨਾਲ ਗੱਲ ਕਰਦੇ ਆ, ਇੱਧਰ ਆ ਜਾਓ ਆਪਾਂ। ਸਤਿ ਸ਼੍ਰੀ ਅਕਾਲ ਬਾਈ ਜੀ। ਕੀ ਬਾਈ ਜੀ, ਕੀ ਰੇਟ ਆ ਆਪਾਂ, ਕੀ ਆਪਣਾ ਇਹ ਸਿਸਟਮ ਸਾਰਾ ਦੱਸੋ। ਪਹਿਲਾਂ ਤਾਂ ਆਪਣਾ ਨਾਮ ਦੱਸੋ ਬਾਈ ਸਭ ਤੋਂ।
ਮੇਰਾ ਨਾਮ ਬਾਈ ਜੀ ਗਨੀਤ ਸਿੰਘ ਹੈ ਜੀ।
ਹਾਂ, ਤੇ ਇਹ ਦੱਸੋ ਇੱਕ ਵਾਰੀ ਫੇਰ।
ਗਨੀਤ ਸਿੰਘ ਬਾਈ ਜੀ ਮੇਰਾ ਨਾਮ
ਤੇ ਨਾਲੇ ਨੰਬਰ ਦੁਕਾਨ ਦਾ ਸਾਰਾ।
ਤੇ ਆਪਣਾ ਬਾਈ ਜਿਹੜਾ ਐਡਰੈਸ ਆ, ਆਪਾਂ IIT ਚੌਂਕ ਦੇ ਨੀਚੇ ਇਧਰਲੇ ਪਾਸੇ ਜੀ ਆਪਣੇ ਮਰੂਤੀ ਅਰੀਨਾ ਦੀ ਏਜੰਸੀ ਆ, ਡੀ ਮਾਰਟ ਵਾਲੀ ਸਾਈਡ ਤੋਂ ਜਦੋਂ ਆਪਾਂ ਨੀਚੇ ਨੂੰ ਆਈਏ ਤਾਂ ਜਗਤਜੀਤ ਵਾਲਿਆਂ ਦੇ ਬਿਲਕੁਲ ਨਾਲ ਆਪਣੀ ਸ਼ਾਪ ਆ ਜੀ।
ਹਾਂਜੀ।
ਤੇ ਆਪਣੇ ਕੋਲੇ ਬਾਈ ਜੀ ਐਕਸਾਈਡ ਦੇ ਡਿਸਟ੍ਰੀਬਿਊਟਰ ਆ ਜੀ ਸੋਲਰ ਦੀ ਤਿੰਨ ਜ਼ਿਲ੍ਹਿਆਂ ਦੀ।
ਹਾਂਜੀ।
ਬਠਿੰਡਾ, ਮੁਕਤਸਰ, ਮਾਨਸਾ, ਤਿੰਨੇ ਜ਼ਿਲ੍ਹਿਆਂ 'ਚ ਆਪਾਂ ਡਿਸਟ੍ਰੀਬਿਊਟਰ ਆ ਜੀ। ਤੇ ਸਭ ਤੋਂ ਵੱਡੀ ਗੱਲ ਆ ਬਾਈ ਜੀ, ਕੁਆਲਿਟੀ ਤੇ ਜੇ ਆਪਾਂ ਗੱਲ ਕਰੀਏ, ਇੱਕੋ ਇੱਕ ਬ੍ਰਾਂਡ ਆ ਜਿਹੜਾ ਕੁਆਲਿਟੀ ਦੀ ਗੱਲ ਕਰਦਾ। ਤੇ ਇਹ ਜੀ ਟੌਪਕੌਨ 590।
ਹਾਂਜੀ, ਟੌਪ
ਤੇ ਇਹ ਹਰ ਘਰ ਪਹੁੰਚਿਆ ਹੋਇਆ ਬ੍ਰਾਂਡ ਆ ਜੀ ਐਕਸਾਈਡ, ਬੈਟਰੀਆਂ ਦੇ ਤੌਰ ਤੇ, ਇਹ ਉਹਨਾਂ ਦੇ ਪੈਨਲ ਆ ਜੀ।
ਐਕਸਾਈਡ ਵਾਲਿਆਂ ਦੇ?
ਐਕਸਾਈਡ ਵਾਲੇ।
ਹਾਂਜੀ। ਕੀ ਰੇਟ ਰੂਟ ਪੈਂਦਾ, ਕਿਵੇਂ ਪੈਂਦਾ, ਸਮਝਾਓ ਮਾੜਾ ਜਿਹਾ ਬਾਈਆਂ ਨੂੰ।
ਇਹ ਤੇ ਬਾਈ ਜੀ ਪਹਿਲਾਂ ਤਾਂ ਜਿਵੇਂ ਆਪਾਂ ਮੋਟਰਾਂ ਵੀ ਲਾਈਆਂ ਗਈਆਂ, ਹਾਂ। ਤੇ ਜਿਹੜੀਆਂ ਮੋਟਰਾਂ ਉਹ ਮੰਨ ਕੇ ਚੱਲੋ ਵੀ ਬਾਈ ਜੀ ਆਪਾਂ 3 ਦੀ, 5 ਦੀ, 7 ਦੀ।
ਹਾਂ, ਹਾਂ।
3 ਦੀ ਮੋਟਰ ਬਾਈ ਜੀ ਆਪਾਂ ਲਾਉਣੀ ਆ, ਮੰਨ ਕੇ ਚੱਲੋ ਵੀ 1.5 ਲੱਖ 'ਚ।
ਹਾਂ।
ਤੇ ਜਿਹੜੀ ਹੈਗੀ ਆ 5 ਦੀ ਮੋਟਰ, ਉਹ ਬਾਈ ਜੀ ਆਪਾਂ ਲਾਉਣੇ ਆ 2 ਲੱਖ 'ਚ।
ਅੱਛਾ।
ਇਹ ਮੋਟਰਾਂ ਸਸਤੀਆਂ ਵੀ ਲੱਗ ਜਾਂਦੀਆਂ, ਪਰ ਉੱਥੇ ਬਾਈ ਜੀ ਜਿਹੜੀਆਂ ਕੰਪਨੀਆਂ ਵਾਲੇ ਕੀ ਕਰਦੇ ਵੀ ਬੀ ਗ੍ਰੇਡ ਪੈਨਲ ਲਾ ਦਿੰਦੇ ਆ, ਜਿਹੜੇ ਕਿ ਇਸ ਪੈਨਲ ਨਾਲੋਂ ਮੰਨ ਕੇ ਚੱਲੋ ਵੀ ਅੱਧ ਰੇਟ ਤੋਂ ਵੀ ਘੱਟ ਹੁੰਦੇ ਆ।
ਹਾਂ, ਹਾਂ। ਹਾਂ, ਹਾਂ।
ਤੇ ਜਦੋਂ ਜ਼ਿਮੀਂਦਾਰ ਬੰਦਾ ਇਹ ਵੇਂਹਦਾ ਵੀ ਯਾਰ ਮੇਰੇ ਇੱਕ ਮੋਟਰ ਮਗਰ 50-60 ਹਜ਼ਾਰ ਦਾ ਫਰਕ ਪੈਂਦਾ, ਤੇ ਵੀ ਗੱਲ ਕਿੱਥੇ ਜਾ ਕੇ ਨਿਬੜਦੀ ਆ। ਪਰ ਜ਼ਿਮੀਂਦਾਰ ਉਹ 50-60 ਹਜ਼ਾਰ ਤਾਂ ਵੇਖ ਲੈਂਦਾ, ਪਰ ਜਿਹੜਾ ਬੀ ਗ੍ਰੇਡ ਪੈਨਲ ਦਾ ਸਭ ਤੋਂ ਵੱਡਾ ਨੁਕਸਾਨ ਇਹ ਹੈ ਜੀ, ਵੀ ਉਹ ਜੇ ਉਹਦੀ ਪਾਵਰ 600 ਵਾਟ ਦਾ ਪੈਨਲ ਆ, ਤਾਂ ਉਹ ਪਹਿਲਾਂ ਹੀ 450 ਵਾਟ ਪੂਰੀ। ਫਿਰ ਉਹ ਕਹਿ ਦਿੰਦੇ ਆ, ਕੰਪਨੀ ਵਾਲੇ ਕਹਿੰਦੇ ਆ ਜੀ ਅਸੀਂ ਇੱਕ ਪੈਨਲ ਵੱਧ ਲਾ ਦਾਂਗੇ ਜਾਂ ਅਸੀਂ ਸਮਾਨ ਦੇ ਦਿੰਦੇ ਆ। ਬਾਈ ਜੀ, ਆਪਾਂ ਕੋਈ ਵੀ ਫ੍ਰੀ ਸਮਾਨ ਨਹੀਂ ਨਾਲ ਦਿੰਦੇ, ਪਰ ਕੁਆਲਿਟੀ, ਕੁਆਲਿਟੀ।
ਤੇ ਤਕਰੀਬਨ ਬਾਈ ਆਪਾਂ ਜੇ ਘਰ ਤੇ ਲਵਾਉਣਾ ਹੋਵੇ, ਏਸੀ ਵਗੈਰਾ ਚਲਾਉਂਦਾ ਇਹ ਸਾਰਾ?
ਸਾਰਾ ਕੁਝ ਕਰਦਾ।
ਹਾਂ, ਜੇ ਆਪਾਂ ਏਸੀ ਵਗੈਰਾ ਘਰ ਤੇ ਲਾ ਕੇ ਚਲਾਉਣੇ ਹੋਣ, ਕਿੰਨਾ ਕੁ ਪੈਸੇ ਦਾ ਲੱਗ ਜਾਂਦਾ ਸਿਸਟਮ ਇਹ?
ਬਾਈ ਜੀ, ਜਿਹੜਾ ਤਾਂ ਹੈਗਾ 3 ਕਿਲੋ ਵਾਟ ਦਾ, ਇਹ ਤਾਂ ਮੰਨ ਕੇ ਚੱਲੋ ਵੀ ਇਹਦੇ 'ਚ ਜਿਹੜਾ ਸਬਸਿਡੀ ਆ, ਅਸੀਂ ਸਬਸਿਡੀ ਕੱਟ ਕੇ ਲਾ ਰਹੇ ਹਾਂ।
ਅੱਛਾ, ਸਬਸਿਡੀ ਕੱਟ ਕੇ ਦਿਓਗੇ?
ਹਾਂਜੀ, ਸਬਸਿਡੀ ਕੱਟ ਕੇ 1,30,000 ਦਾ ਲਾ ਰਹੇ ਹਾਂ। ਜਿਹੜਾ 5 ਕਿਲੋ ਵਾਟ ਦਾ, ਉਹ ਬਾਈ ਜੀ ਅਸੀਂ ਲਾ ਰਹੇ ਹਾਂ 2 ਲੱਖ।
ਠੀਕ ਹੈ, 2 ਲੱਖ ਦਾ ਜੀ।
ਹਾਂਜੀ।
ਬਹੁਤ ਸਸਤਾ ਲਾ ਰਹੇ ਹੋ ਫਿਰ।
ਹਾਂਜੀ, ਹਾਂਜੀ।
ਤੇ ਇਦੋਂ ਉੱਤੇ ਬਾਈ ਜੀ 6 ਦਾ, 7 ਦਾ, 7 ਦਾ ਅਸੀਂ 2,70,000 ਚ ਲਾ ਰਹੇ ਹਾਂ। ਉਸ ਤੋਂ ਬਾਅਦ 10 ਦਾ ਆ ਜਾਂਦਾ ਜੀ, ਉਹ ਆ, ਉਸ ਤੋਂ ਬਾਅਦ ਉੱਤੇ ਆ, ਜਿਵੇਂ ਸਾਰੇ ਕਿਤੇ ਲਾਉਣੇ ਜੀ, ਕਾਲਜਾਂ ਤੇ, ਸਕੂਲਾਂ ਤੇ, ਜਿੱਥੇ ਵੀ ਰਾਈਸ ਮਿੱਲਾਂ ਤੇ, ਸ਼ੈਲਰਾਂ ਤੇ, ਘਰਾਂ ਤੇ। ਘਰਾਂ ਤੇ ਤਾਂ ਬਾਈ ਜੀ ਲਗਭਗ ਹੀ ਜਿੰਨਾ ਆਪਣਾ ਲੋਡ ਹੁੰਦਾ, ਮੰਨ ਕੇ ਚਲੋ ਜੇ 10 ਕਿਲੋਵਾਟ ਦਾ ਲੋਡ ਆ ਤੇ ਇਹ 10 ਕਿਲੋਵਾਟ ਹੀ ਲੱਗੂਗਾ। ਬਾਕੀ ਕਮਰਸ਼ੀਅਲ ਸਾਈਡ ਤੇ ਆ ਜਾਂਦੀ, ਉੱਥੇ ਉਹਦਾ 70% ਲੱਗਦਾ।
ਤੇ ਇਹ ਧੁੰਦ 'ਚ ਵੀ ਕੰਮ ਕਰਦਾ ਬਾਈ ਜੀ ਪੂਰਾ?
ਇਹ ਬਾਈ ਜੀ, ਹਾਂਜੀ, ਇਹ ਮੰਨ ਕੇ ਚੱਲੋ ਵੀ ਜਦੋਂ ਸੂਰਜ ਚੜ੍ਹ ਗਿਆ, ਇਹਨੇ ਕੰਮ ਕਰਨਾ ਲੱਗ ਗਿਆ।
ਅੱਛਾ, ਇਹਨੇ ਕੰਮ ਕਰਨਾ।
ਹਾਂਜੀ, ਕੰਪਨੀ ਕਹਿੰਦੀ ਹੈ ਵੀ 1 ਕਿਲੋਵਾਟ ਸਾਰੀ ਜੇ ਸਾਲ ਦੀ ਐਵਰੇਜ ਲਾਈਏ ਤਾਂ 4.5 ਯੂਨਿਟਾਂ 1 ਕਿਲੋਵਾਟ ਪੈਦਾ ਕਰਦਾ ਹਰ ਰੋਜ਼ ਦੀ। ਜੇ ਆਪਾਂ ਐਵਰੇਜ ਸਾਰੇ ਸਾਲ ਦੀ ਲਾਈਏ, ਵਿੱਚ ਸਿਆਲਾਂ ਦੇ ਦਿਨ ਤੇ ਗਰਮੀਆਂ ਦੇ।
ਅੱਛਾ, ਇਹ ਪਲੇਟਾਂ ਤੁਹਾਡੇ ਕੋਲੇ ਸਾਰੀਆਂ ਐਕਸਾਈਡ ਦੀਆਂ?
ਇਹ ਆ ਬਾਈ ਜੀ ਆਪਣੇ ਕੋਲ ਐਕਸਾਈਡ ਦੀਆਂ ਪਲੇਟਾਂ, ਇਹ ਟੌਪਕੌਨ ਪੈਨਲ ਆ ਜਿਹੜਾ ਅੱਜ ਦੀ ਘੜੀ ਦਾ ਲੇਟੈਸਟ ਪੈਨਲ ਆ।
ਹਾਂ, ਹਾਂ।
ਇਹ ਉਹ ਪੈਨਲ ਹੈ ਜੀ, ਇਹ ਦੋਨੇ ਪਾਸਿਓਂ ਕੰਮ ਕਰਦਾ।
ਤੇ ਮੋਟਰਾਂ ਵੀ ਲਾਉਣੇ ਖੂਹ ਵਾਲੀਆਂ?
ਹਾਂਜੀ।
ਉਹਦਾ ਕੀ ਰੇਟ ਆ ਬਾਈ ਮੋਟਰਾਂ ਦਾ ਫਿਰ?
ਮੋਟਰਾਂ ਦਾ ਬਾਈ ਜੀ ਜਿਹੜੀ ਤਾਂ ਹੈਗੀ ਹੈ ਜੀ 3 ਦੀ ਮੋਟਰ, ਉਹ ਤਾਂ ਮੰਨ ਕੇ ਚੱਲੋ ਵੀ 1.5 ਲੱਖ ਦੀ ਹੈ।
1.5 ਲੱਖ ਦੀ।
ਹਾਂਜੀ। ਆਪਾਂ ਤੇ ਜਿਹੜੀ ਹੈਗੀ ਹੈ ਬਾਈ ਜੀ 5 ਦੀ ਮੋਟਰ, ਉਹ ਬਾਈ ਜੀ ਆਪਾਂ 2 ਲੱਖ ਚ ਲਾਉਣੇ।
2 ਲੱਖ। ਤੇ ਪੂਰੀ ਕੋਈ ਗਾਰੰਟੀ ਇਹਦੀ ਬਾਈ ਫਿਰ?
ਬਾਈ ਜੀ, ਪੈਨਲਾਂ ਦੀ ਹੈਗੀ ਹੈ ਜੀ 25 ਸਾਲ ਦੀ ਗਾਰੰਟੀ।
25 ਸਾਲ ਦੀ?
ਹਾਂਜੀ।
ਅੱਛਾ। ਤੇ ਜੇ, ਹਾਂ, ਠੀਕ ਹੈ। ਜੇ ਕੋਈ ਘਰ ਚ ਲਾਏ ਆਪਾਂ ਨਾ, ਮੰਨ ਲਓ ਇਹ ਖਰਾਬ ਹੁੰਦਾ, ਇਹਦੀ ਘਰੇ ਕਿੰਨੀ ਗਾਰੰਟੀ ਹੈ ਬਾਈ ਜੀ?
ਬਾਈ ਜੀ, ਵੈਸੇ ਤਾਂ ਇਹਨੂੰ ਕੁਝ ਹੁੰਦਾ ਨਹੀਂ।
ਅੱਛਾ ਜੀ।
ਪਰ ਜੇ ਇਹ ਟੁੱਟ ਜੇ, ਇਹ ਤੇ ਐਂ ਆ ਵੀ ਕੋਈ ਆਪਣੇ ਵੱਲੋਂ ਜਾਂ ਕੋਈ ਭਾਰੀ ਚੀਜ਼ ਡਿੱਗ ਕੇ ਟੁੱਟ ਸਕਦਾ, ਊਂ ਵੈਸੇ ਇਹਨੂੰ ਕੁਝ ਨਹੀਂ।
3 ਵਾਟ ਦਾ ਜੇ ਆਪਾਂ ਲਵਾਉਣਾ ਹੋਵੇ ਸੋਲਰ, ਹਨਾ?
ਹਾਂਜੀ।
ਕਿੰਨੇ ਪੈਸਿਆਂ 'ਚ ਲੱਗੂਗਾ ਬਾਈ ਜੀ ਇਹ?
ਤੇ ਮੰਨ ਕੇ ਚੱਲੋ ਬਾਈ ਜੀ, ਜੇ ਤਾਂ ਆਪਾਂ ਸਾਰਾ ਕੰਪਨੀ ਦਾ ਲਵਾਈਏ, ਜਿਹੜਾ ਸਾਡਾ ਕੰਪਨੀ ਦਾ ਰੇਟ ਆ ਸਾਰਾ ਐਕਸਾਈਡ ਦਾ, ਉਹ ਤਾਂ ਹੈਗਾ ਜੀ ਇਹਦਾ 1,65,000 ਰੁਪਇਆ।
ਠੀਕ ਹੈ ਜੀ।
ਪਰ ਆਪਾਂ ਜਿਹੜੀ ਸਾਰੀ ਕੰਪਨੀ ਦਾ ਜਿਹੜਾ ਦੂਜੂ ਆ ਵੀ ਅੱਜ ਕੱਲ੍ਹ ਸਬਸਿਡੀ ਵਾਲਾ ਚੱਲ ਰਿਹਾ, ਉਹ ਅਸੀਂ ਸਾਰਾ ਕੱਟ ਕਟਾ ਕੇ 1,30,000 ਚ ਲਾ ਦਿੰਦੇ।
ਤੇ ਜੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ, ਕੋਈ ਨੰਬਰ ਬਾਈ ਦਿਓ।
ਨੰਬਰ ਬਾਈ ਜੀ ਆਪਣਾ ਹੈਗਾ ਜੀ 97796 ਤੇ 73010, ਇਹ ਆਪਣੀ ਕੰਪਨੀ ਦਾ ਨੰਬਰ ਹੈ।
ਕਿੰਨਾ ਜੀ?
9779673010।
ਤੇ ਤੁਹਾਡਾ ਆਪਣਾ ਜੀ ਇੱਥੋਂ ਬਠਿੰਡੇ ਦਾ ਜੀ?
ਇਹਦਾ ਆਪਣਾ ਹੈਗਾ ਜੀ 98780 829।
ਸਾਰੇ ਭਰਾਵਾਂ ਨੂੰ ਮੈਂ ਬੇਨਤੀ ਕਰਦਾ, ਜਿਹਨੇ ਵੀ ਸੋਲਰ ਲਵਾਉਣਾ, ਇਹ IT Bathinda ਦਾ ਹੈ। ਜਿੰਨੇ ਬਠਿੰਡਾ ਵਾਸੀਆਂ ਨੂੰ, ਉਹਨਾਂ ਨੂੰ ਬਹੁਤ ਵੱਡੀ ਖੁਸ਼ਖਬਰੀ ਹੈ ਇਹ ਚੀਜ਼ ਦੀ। ਇੱਥੇ ਦੁਕਾਨ ਖੋਲ੍ਹੀ ਹੈ, ਇਹ ਰਿਸ਼ਤੇਦਾਰ ਆਪਣਾ ਭਾਣਜਾ ਮੁੰਡਾ ਜੈ ਸਿੰਘ ਤੋਂ ਕਰਮ ਵਾਲਾ, ਇਹ ਵੀ ਆਪਣਾ ਰਿਸ਼ਤੇਦਾਰ ਆ ਲੰਬੀ ਤੋਂ। ਤੇ ਕੋਈ ਆਪਾਂ ਮਸ਼ਹੂਰੀ ਇਹ ਕੋਈ ਪੈਸਿਆਂ ਦੇ ਮਾਰੇ ਨਹੀਂ ਕਰੀ, ਇਹ ਆਪਣੇ ਰਿਸ਼ਤੇਦਾਰ, ਇਹਨਾਂ ਨੇ ਦੁਕਾਨ ਚਲਾਈ ਹੈ ਤੇ ਬਹੁਤ ਵਧੀਆ, ਹਨਾ। ਤੇ ਬਾਈ ਕੋਈ ਹੋਰ ਕੋਈ ਜਾਣਕਾਰੀ ਹੈ ਤੁਹਾਡੇ ਕੋਲ, ਉਹ ਵੀ ਦੱਸ ਸਾਨੂੰ ਦਿਓ ਕੋਈ। ਇੱਧਰ ਦਿਖਾਓ ਆ ਜਾਓ।
ਇਹਦੇ 'ਚ ਬਾਈ ਜੀ ਤੁਹਾਡੇ ਥਰੂ ਅਸੀਂ ਇੱਕ ਗੱਲ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਜਿਵੇਂ ਤਿੰਨ ਜ਼ਿਲ੍ਹਿਆਂ ਦੇ ਡਿਸਟ੍ਰੀਬਿਊਟਰ ਹਾਂ, ਅਸੀਂ ਹੋਲਸੇਲਰ ਹਾਂ ਜੀ ਐਕਸਾਈਡ ਪੈਨਲ ਦੇ। ਤੇ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ ਜੀ, ਜੇ ਮੁਕਤਸਰ, ਬਠਿੰਡਾ, ਮਾਨਸਾ ਜੇ ਕਿਸੇ ਡੀਲਰ ਨੇ ਆਪਣੇ ਤੋਂ ਇਕੱਲੇ ਪੈਨਲ ਲੈਣੇ ਹੋਣ ਤਾਂ ਉਹ ਵੀ ਕੰਟੈਕਟ ਕਰ ਸਕਦਾ ਜੀ।
ਠੀਕ ਹੈ।
ਤੇ ਕੋਈ ਹੋਰ ਬਾਈ ਜਾਣਕਾਰੀ ਕੋਈ?
ਇਹਦੇ 'ਚ ਬਾਈ ਜੀ ਬਸ ਕੁਆਲਿਟੀ ਦਾ ਫਰਕ ਹੋ ਜਾਂਦਾ ਜੀ। ਜਿਵੇਂ ਇੱਕ ਹੌਟ ਡਿਪ ਸਟਰਕਚਰ ਆਉਂਦਾ, ਇੱਕ GI ਆਉਂਦਾ। ਜਿਹੜਾ ਹੌਟ ਡਿਪ ਆਉਂਦਾ ਉਹਨੂੰ ਜਰ ਨਹੀਂ ਲੱਗਦੀ। ਬਾਕੀ ਦੇ ਜਿਹੜੀਆਂ ਤਾਰਾਂ ਹੁੰਦੀਆਂ ਉਹ ਕਾਪਰ ਦੀਆਂ ਤੇ ਐਲੂਮੀਨੀਅਮ ਦਾ ਫਰਕ ਹੋ ਜਾਂਦਾ ਤੇ ਚੰਗੇ ਮਾੜੇ ਦਾ ਫਰਕ ਹੈਗਾ, ਜਿਹਦੇ ਨਾਲ ਇਹ ਇੱਕ ਰੇਂਜ 'ਚ 30 ਤੋਂ 40 ਹਜ਼ਾਰ ਦਾ ਫਰਕ ਪੈ ਜਾਂਦਾ।
ਵੈਸੇ ਇਹ ਖਰਾਬ ਨਹੀਂ ਹੁੰਦਾ ਹੈ?
ਨਹੀਂ ਜੀ, ਨਹੀਂ ਬਾਈ ਜੀ, ਖਰਾਬ ਨਹੀਂ।
ਤੇ ਬਾਈ ਇਹ ਜ਼ਰੂਰ ਤੁਸੀਂ ਲਵਾਓ, ਜਿਹਨੇ ਵੀ ਸੋਲਰ ਪ੍ਰੋਜੈਕਟ ਲਵਾਉਣਾ, ਇੱਕ ਵਾਰੀ ਇਹ ਦੁਕਾਨ ਤੇ ਆ ਕੇ ਜਾਓ ਆਪਣੀ ਦਲੇਰ ਏਜੰਸੀ ਬਠਿੰਡਾ ITI। ਬਾਈ ਨੇ ਫੋਨ ਨੰਬਰ ਦੱਸ ਹੀ ਦਿੱਤਾ। ਇਹ ਮੁੰਡਾ ਲੰਬੀ ਤੋਂ ਆ ਤੇ ਦੂਜਾ ਆਪਣਾ ਭਾਂਜਾ ਹੈਗਾ ਜੈ ਸਿੰਘ ਤੋਂ, ਇੱਕ ਦਿਨ ਕਰਮਾਂ ਵਾਲਾ ਹਨਾ। ਇਹਨਾਂ ਨੇ ਇਹ ਏਜੰਸੀ ਖੋਲੀ ਆ। ਇਹ ਜਗਤਪੁਰਾ ਜਿਹੜਾ ਗਰੁੱਪ ਆ, ਜਿੱਥੇ ਆਪਣੇ ਸੰਦ ਬਣਦੇ ਆ ਟਰੈਕਟਰਾਂ ਦੇ, ਉਹਦੇ ਨਾਲ ਦੁਕਾਨ ਆ ਇਹ ਬਿਲਕੁਲ। ਇੱਧਰ ਨਿਗਾਹ ਮਾਰੋ, ਆ ਪੁਲ ਆ ਜਿਹੜਾ ਮਾਲਾ ਵਾਲੀ ਜੱਸੀ ਪੋ ਵਾਲੀ ਤੋਂ ਆਉਂਦਾ ਪੁਲ, ਮਾਨਸਾ ਰੋਡ ਤੇ ਡੱਬਵਾਲੀ ਵਾਲਾ, ਉਹ ਉਸ ਪੁਲ ਤੋਂ ਆ। ਇਹਨਾਂ ਨੇ ਦੁਕਾਨ ਤੇ ਮਾਰੀ ਤਾਂ ਮੂਹਰੇ ਦੁਕਾਨ ਤੇ ਮਾਰਦੇ ਸਾਰਾ। ਤੇ ਨੰਬਰ ਇੱਕ ਵਾਰ ਸਾਰਾ ਇਹ ਆਹ ਦੁਕਾਨ ਆ ਬਾਈ ਹਨਾ, ਇਹਨਾਂ ਦੀ ਇਹ ਏਜੰਸੀ ਹੈ ਇੱਧਰ, ਇੱਧਰ ਨਾਲ ਇਹਨਾਂ ਦੇ ਆਹ ਗਰੁੱਪ ਹੈ। ਤੇ ਇਹ ਕਿਸਾਨ ਭਰਾਵਾਂ ਲਈ ਬਹੁਤ ਖੁਸ਼ਖਬਰੀ ਦੀ ਗੱਲ ਹੈ, ਆਮ ਲੋਕਾਂ ਲਈ ਜਿਨ੍ਹਾਂ ਨੇ ਘਰਾਂ 'ਚ ਸੋਲਰ ਲਵਾਉਣੇ ਆ, ਉਹਨਾਂ ਵਾਸਤੇ ਬਹੁਤ ਚੰਗੀ ਗੱਲ ਹੈ। ਤੇ ਸਾਰਾ ਆਪਾਂ ਤੁਹਾਨੂੰ ਸਮਾਨ ਦਿਖਾਉਣਾ ਬਾਈ, ਪਲੇਟਾਂ, ਬਹੁਤ ਵਧੀਆ ਪ੍ਰਬੰਧ ਆ, ਸਾਰਾ ਪ੍ਰਬੰਧ ਆ ਬਾਈ ਵਰਗਿਆਂ ਕੋਲੇ। ਤੇ ਸਾਰਾ ਬਾਈ ਜੀ ਲੇਬਰ ਲੂਬਰ ਤੁਹਾਡੀ ਹੋਊਗੀ ਸਾਰਾ ਕੁਝ?
ਹਾਂਜੀ ਬਾਈ ਜੀ, ਲੇਬਰ ਲੂਬਰ ਸਾਰਾ ਕੁਝ ਆਪਣਾ ਹੋਊਗਾ ਜੀ।
ਹਾਂ।
ਸਾਡੇ ਕੋਲੇ ਜਿਹੜੀ ਲੇਬਰ ਐਟ ਏ ਟਾਈਮ ਸਾਡੇ ਨਾਲ ਜੁੜੀ ਹੋਈ ਆ, ਉਹ ਲਗਭਗ 15 ਸਾਲਾਂ ਤੋਂ ਇਸ ਕੰਮ 'ਚ।
ਹਾਂ।
ਤੇ ਮੰਨ ਕੇ ਚੱਲੋ ਵੀ ਸਭ ਤੋਂ ਵੱਧ ਐਕਸਪੀਰੀਅੰਸ ਜਿਹੜੀ ਲੇਬਰ ਆ ਉਹ ਆਪਣੇ ਕੋਲੇ ਹੈ।
ਠੀਕ ਹੈ।
ਬਾਕੀ ਜਿਹੜਾ ਬਿਜਲੀ ਬੋਰਡ ਦਾ ਜੋ ਵੀ ਅਸੀਂ
ਹਾਂਜੀ, ਇਹਦੇ ਵਿੱਚ ਅਸੀਂ ਤੁਹਾਨੂੰ ਸਾਰਾ ਇਹ ਦੱਸਣਾ ਚਾਹੁੰਦੇ ਹਾਂ ਵੀ ਜਿੰਨਾ ਵੀ ਮੰਨ ਲਓ ਬਿਜਲੀ ਬੋਰਡ ਦਾ ਕਾਗਜ਼ੀ ਕੰਮਕਾਰ ਆ, ਹਾਂ, ਉਹ ਸਾਰਾ ਕੁਝ ਅਸੀਂ ਆਪੇ ਕੰਮ ਲਵਾ ਕੇ, ਮੀਟਰ ਲਵਾ ਕੇ ਅਸੀਂ ਦੇਣਾ ਜੀ। ਸਾਰਾ ਕੁਝ ਅਸੀਂ ਕਰਾ ਕਰਾ ਕੇ ਦੇਣਾ।
ਸਾਰਾ ਕੁਝ ਤੁਸੀਂ?
ਹਾਂਜੀ ਬਾਈ।
ਤੇ ਇਹਦੇ ਉਹ ਉਸ ਸਕੀਮ 'ਚ ਵੀ ਆਉਂਦਾ, ਜਿਵੇਂ ਆਪਾਂ ਬਿਜਲੀ ਸਰਕਾਰ ਨੂੰ ਵੀ ਦੇ ਸਕਦੇ ਹਾਂ, ਜਿਹੜੇ ਤੇ ਸੋਲਰ ਲੱਗਦੇ ਆ?
ਉਹ ਬਾਈ ਜੀ, ਉਹ ਟੈਂਡਰ ਹੁੰਦੇ ਆ ਜੀ, ਉਹ ਸਰਕਾਰੀ ਟੈਂਡਰ ਹੁੰਦੇ ਆ, ਜਦੋਂ ਉਹ ਨਿਕਲਦੇ ਆ, ਜੇ ਕਿਸੇ ਨੇ ਲਵਾਉਣਾ ਹੋਵੇ, ਉਹ ਉਸ ਤੋਂ ਬਾਅਦ ਲਾਇਆ ਜਾਂਦਾ, ਪਰ ਉਹ ਸਰਕਾਰ ਦੇ ਰਾਹੀਂ।
ਹਾਂਜੀ, ਹਾਂਜੀ। ਠੀਕ ਆ, ਉਹ ਸਰਕਾਰ। ਹੋਰ ਦੱਸੋ ਕੋਈ ਜਾਣਕਾਰੀ ਹੈਗੀ?
ਹੋਰ ਬਾਈ ਜੀ।
ਲੋਨ ਕਰਵਾ ਕੇ ਦਿੰਦੇ ਆ?
ਹਾਂ, ਲੋਨ ਕਰਵਾ ਕੇ ਦਿੰਦੇ ਆ ਜੀ।
ਕਿੰਨਾ ਲੋਨ ਜੀ?
ਲੋਨ ਤਾਂ ਇਹ ਹੈ ਜੀ, ਮੰਨ ਕੇ ਚੱਲੋ ਵੀ ਜਿਹੜੇ ਸਰਕਾਰੀ ਬੈਂਕ ਇਹਦਾ ਲੋਨ ਕਰਦੇ ਆ, 85 ਤੋਂ 90% ਉਹ ਲੋਨ ਕਰ ਦਿੰਦੇ ਆ।
ਹੋਰ ਦੇਖੋ ਬਾਈ, ਇਹ ਲੋਨ ਵੀ ਆਪ ਕਰਾ ਕੇ ਦਿੰਦੇ ਆ ਮੁੰਡੇ। ਮੰਨ ਲਾ ਵੀ ਜਿਹੜਾ ਜਿੰਨਾ ਕਰਾਉਣਾ, ਜਿਹੜੇ ਕਿਸੇ ਨੇ ਲੋਨ ਤੇ ਲਵਾਉਣਾ, ਤੇ ਬਾਈਆਂ ਨੂੰ ਇੱਕ ਵਾਰੀ ਜ਼ਰੂਰ ਮਿਲੋ। ਤੇ ਬਾਈ ਆਪਣਾ ਨੰਬਰ ਦਿਓ ਇੱਕ ਵਾਰੀ ਤੇ ਸਾਰਾ ਏਜੰਸੀ ਦਾ ਨਾਮ ਦੱਸੋ।
ਆਪਣਾ ਬਾਈ ਜੀ ਜਿਹੜਾ ਫਰਮ ਦਾ ਨਾਮ ਉਹ ਦਲੇਰ ਸੋਲਰ ਐਂਡ ਇਲੈਕਟ੍ਰੋਨਿਕਸ, ਬਠਿੰਡਾ ਜੀ, IIT ਚੌਂਕ ਦੇ ਨੀਚੇ ਆ ਜੀ। ਫੋਨ ਨੰਬਰ ਹੈ ਜੀ, ਇੱਕ ਵਾਰੀ ਦੁਬਾਰੇ ਅਸੀਂ ਫੇਰ ਕਰ ਰਹੇ ਹਾਂ, 9779673010, 9779673010।
ਆਪਣਾ ਵੀ ਨੰਬਰ ਦਿਓ।
98780 82900।
ਠੀਕ ਹੈ।
98780 82900।
ਸਾਰੇ ਭਰਾਵਾਂ ਨੂੰ ਬੇਨਤੀ ਕਰਦਾ, ਇੱਕ ਵਾਰੀ ਸੋਲਰ ਲਵਾਉਣ ਲਈ ਜਿਹਨੇ ਵੀ ਬਠਿੰਡੇ ਜ਼ਿਲ੍ਹੇ ਚ, ਮਾਨਸਾ ਚ ਲਵਾਉਣਾ, ਇੱਕ ਵਾਰੀ ਇਸ ਏਜੰਸੀ ਦੇ ਵਿੱਚ ਜ਼ਰੂਰ ਆਓ, ਇਹਨਾਂ ਮੁੰਡਿਆਂ ਨੂੰ ਮਿਲੋ। ਬਹੁਤ ਮੁੰਡੇ ਵਧੀਆ, ਇਮਾਨਦਾਰ ਆ, ਨਰਮ ਹੈ ਤੇ ਇਹ ਤੁਹਾਨੂੰ ਵਧੀਆ ਹੀ ਚੀਜ਼ ਦੇਣਗੇ ਕੁਆਲਿਟੀ ਦੀ। ਮੈਨੂੰ ਉਮੀਦ ਹੈ, ਇਹਨਾਂ ਤੇ ਵਿਸ਼ਵਾਸ ਹੈ। ਮੇਰੇ ਰਿਸ਼ਤੇਦਾਰ ਆ, ਮੈਂ ਵਰਤ ਕੇ ਦੇਖਿਆ ਇਹਨਾਂ ਨਾਲ। ਤੇ ਇਹੀ ਧੰਨਵਾਦ ਆ। ਜੇ ਕੋਈ ਗਲਤ ਸ਼ਬਦ ਬੋਲਿਆ ਗਿਆ ਤਾਂ ਮਾਫ ਕਰਨਾ। Thank you. ਦਿਖਾ।